ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਆਪਾਂ ਲੱਗੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ। ਅੱਜ ਕੰਮ ਤਾਂ ਲਗਭਗ ਸਾਰਾ ਨਿਬੜਿਆ ਪਿਆ, ਕੱਪੜੇ ਵੀ ਧੋਤੇ ਆ, ਮਸ਼ੀਨ ਲਾਈ ਸੀਗੀ। ਤੇ ਬਾਕੀ ਹੁਣ ਦੇਖਦੇ ਆ ਅੱਜ ਪੂਰੇ ਦਿਨ 'ਚ ਹੋਰ ਕੀ ਕੁਛ ਕਰਦੇ ਆ। ਕੱਪੜੇ ਸਾਰੇ ਧੋਤੇ ਪਏ ਆਪਣੇ। ਧੁੱਪ ਨਿਕਲ ਆਈ ਅੱਜ, ਸ਼ੁਕਰ ਹੋਇਆ ਬਾਬੇ ਦਾ ਵੀ ਅੱਜ ਧੁੱਪ ਨਿਕਲੀ ਆ।
ਅੰਮੀ, ਆ ਫਲਾਵਰ ਹੋ ਗਿਆ ਇੱਕ।
ਕਿੱਥੇ ਆ?
ਇਹ ਇੰਨਾ ਕੁ ਹੋ ਗਿਆ, ਫਿਰ ਥੱਲੇ ਡਿੱਗ ਜਾਏਗਾ।
ਇਹ ਵਿਚਾਰੇ ਠੰਡ ਦਾ ਕਰਕੇ ਹੁਣ ਹੁੰਦੇ ਨਹੀਂਗੇ।
ਪੁਦੀਨਾ ਵੀ ਵਾਹ ਵਾਹ ਹੋ ਗਿਆ ਆਪਣਾ।
ਆਵੇ ਇੱਥੇ ਮੈਂ ਟਮਾਟਰ ਨਿਚੋੜਿਆ ਸੀਗਾ ਇੱਕ, ਉਹਨੂੰ ਹੁਣ ਟਮਾਟਰਾਂ ਦੇ ਬੂਟੇ ਬੂਟੇ ਨਿਕਲ ਆਏ ਆ। ਇਹ ਹੁਣ ਮਾੜੇ ਜਿਹੇ ਹੋਰ ਹੁੰਦੇ ਆ ਤਾਂ ਫਿਰ ਇਹਨਾਂ ਨੂੰ ਲਾਉਨੇ ਆ ਪੱਟ ਕੇ। ਪੈਰ ਖਿੜੀ ਵੀ ਨਹੀਂ ਵਿਚਾਰੀ ਹੋਈ ਹੈਗੀ ਛਾਂ ਦਾ ਕਰਕੇ ਨਾ, ਇਹਦਾ ਕਰਕੇ। ਤੇ ਆ ਇਹਦਾ ਵੀ ਇੱਕ ਨਿਕਲਦਾ ਸੀ, ਉਹ ਵੀ ਫਿਰ ਕਿੱਥੇ ਗਿਆ? ਆਹ ਦੇ ਆਹ ਨਿਕਲਿਆ ਇੱਧਰਲੇ ਪਾਸੇ, ਹੋ ਜਾਏਗਾ।
ਸਾਈਡ ਵਾਲੇ ਪਾਸੇ ਆ। ਹੂੰ, ਹੋ ਜਾਏਗਾ ਇਹ।
ਤੇ ਆਵੇ ਸੜਨ ਲੱਗ ਗਏ ਠੰਡ ਨਾਲ, ਉਹ ਵੀ ਤਾਂ ਨਹੀਂ ਵਧਿਆ ਵਿਚਾਰਾ।
ਇਹਨੂੰ ਕਿੱਥੇ ਚੱਲੇ ਹੋ?
ਮੈਂ ਸਾਗ ਕਰ ਲਵਾਂ, ਸਵਾਰ ਲਵਾਂ, ਫਿਰ ਧਰਾਂਗੇ ਕੱਲ। ਆਪਾਂ ਧਰਨਾ ਕੱਲ ਨੂੰ ਸਾਗ, ਕੱਲ ਨੂੰ ਆਪਾਂ ਲੋਹੜੀ ਹਰੀ ਭਰੀ ਕਰਾਂਗੇ। ਸਾਗ ਸਾਰਾ ਚੁਗ ਦਿੱਤਾ ਆ, ਹੁਣ ਮੂੰਗਰੇ ਚੁਗਦੇ ਆ। ਕੱਲ ਖੇਤੋਂ ਲਿਆਂਦਾ ਸੀਗਾ, ਧੁੱਪੇ ਨਿਕਲੀ ਆ ਤਾਂ ਮੈਂ ਕਿਹਾ ਚੱਲ ਧੁੱਪੇ ਬਹਿ ਕੇ ਸਵਾਰ ਕੇ ਰੱਖ ਲਈਏ, ਤਾਂ ਕੱਲ ਨੂੰ ਧਰਾਂਗੇ ਆਪਾਂ ਸਾਗ ਤੇ ਨਾਲੇ ਬਣਾਵਾਂਗੇ ਕੋਈ ਸਪੈਸ਼ਲ ਲੋਹੜੀ ਵਾਸਤੇ ਚੀਜ਼। ਦੇਖੋ ਹੁਣ ਕੀ ਬਣਾਉਂਦੇ ਆ। ਸਾਗ ਤਾਂ ਹੈਗਾ ਹੀ ਆ, ਸਾਗ ਤਾਂ ਲੋਹੜੀ ਵਾਲੇ ਦਿਨ ਬਣਾਈਦਾ ਹੀ ਬਣਾਈਦਾ। ਚੌਲ ਬਣਾਵਾਂਗੇ ਕੱਲ ਸ਼ਾਮ ਨੂੰ ਗੁੜ ਵਾਲੇ, ਹਨਾ?
ਗੁੜ ਵਾਲੇ।
ਕੱਲ ਸ਼ਾਮ ਨੂੰ ਬਣਾਵਾਂਗੇ, ਪਰਸੋਂ ਮਾਘੀ ਵਾਲੇ ਦਿਨ ਸਵੇਰੇ ਖਾਵਾਂਗੇ। ਕਹਿੰਦੇ ਹੁੰਦੇ ਆ ਚੰਗੇ ਹੁੰਦੇ ਆ।
ਚੰਗੇ।
ਤੇ ਹੋਰ ਕੀ ਕਹਿੰਦੀ ਹੁੰਦੀ ਆ ਝਾਈ?
ਪਤਾ ਨਹੀਂ।
ਪਕਾਈ ਦਾ ਨਹੀਂ, ਮਾਘ ਨਹੀਂ, ਇਹ ਪਕਾਇਆ ਤਾਂ ਮਾਘ ਖਾਦਾ, ਏਦਾਂ ਹੀ ਕੁਛ ਕਰਕੇ ਕਹਿੰਦੀ ਹੁੰਦੀ ਆ।
ਹੂੰ। ਪਤਾ ਨਹੀਂ, ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ।
ਹਾਂ, ਨਹੀਂ ਪਤਾ ਹੀ ਹੋਣਾ ਸਾਰਿਆਂ ਨੂੰ। ਪੋਹ ਚ ਪਕਾਈ ਦਾ ਤਾਂ ਮਾਘ ਚ ਖਾਈਦਾ। ਇਹ ਮਾਘ ਚੜ੍ਹਨਾ ਹੁਣ ਅੱਗੋਂ, ਏਦਾਂ ਕਰਦੇ ਹੁੰਦੀਆਂ ਪੁਰਾਣੀਆਂ ਬੁੜੀਆਂ, ਕਹਾਵਤਾਂ ਪਾਉਂਦੀਆਂ ਹੁੰਦੀਆਂ।
ਮਾਘ ਚੜ੍ਹਨਾ ਹੈ।
ਆਪਾਂ ਦੇਣ ਲੱਗੇ ਹਾਂ ਪੁਰਾਣੇ ਪਰਾਂਦਿਆਂ ਨੂੰ ਨਵਾਂ ਲੁੱਕ।
ਹਾਂ, ਇਹ ਨਾ ਵਾਹਵਾ ਪੁਰਾਣੇ ਹੋ ਗਏ ਆ ਪੈ ਪੈ, ਤਾਂ ਹੁਣ ਇਹਨਾਂ ਦਾ ਰਿਵਾਜ ਨਹੀਂ ਰਹਿ ਗਿਆ। ਤੇ ਇਹਨਾਂ ਨੂੰ ਕੋਈ ਨਵੀਂ ਲੁੱਕ ਦੇ ਕੇ ਤੇ ਫਿਰ ਦੱਸਦੇ ਆ, ਤੁਹਾਨੂੰ ਦਿਖਾਵਾਂਗੇ ਤੇ ਕੀ ਬਣਾਉਂਦੇ ਇਹਨਾਂ ਦਾ। ਆਹ ਲੈਸ਼ ਪਈ ਆ, ਇਹ ਐਵੇਂ ਵੇਸਟ ਹੀ ਜਾਂਦੀ ਸੀਗੀ। ਮੈਂ ਕਿਹਾ ਚੱਲ ਆਪਾਂ ਕਿਤੇ ਨਾ ਕਿਤੇ ਇਹਨੂੰ ਲਾ ਲਈਏ, ਖਰਾਬ ਹੋ ਜਾਣੀ ਆ ਪਈ ਤਾਂ ਇਹ। ਆ ਦੋ ਚੀਜ਼ਾਂ ਪਈਆਂ ਆਪਣੇ ਕੋਲ, ਇੱਕ ਉਹ ਪਈ ਆ ਵੇਸਟਿੰਗ, ਉਹਨੂੰ ਇਹਦੇ ਚੋਂ ਵੀ ਵਿੱਚੋਂ ਕੱਢ ਲਏ ਆ ਤੇ ਪਰਾਂਦਿਆਂ ਨੂੰ ਦਿੰਨੇ ਆ ਨਵੀਂ ਲੁੱਕ।
ਇਹਦਾ ਦੇਖਦੇ ਹਾਂ, ਕੁਝ ਕਰਦੇ ਹਾਂ। ਚਲੋ ਮੰਮਾ ਲੱਗੀ ਕੰਮ।
ਤੇ ਸਾਗ ਆਪਾਂ ਸਾਰਾ ਸਵਾਰ ਕੇ ਰੱਖ ਲਿਆ ਵਾ ਤੇ ਕੱਲ੍ਹ ਨੂੰ ਲੋਹੜੀ ਵਾਲੇ ਦਿਨ ਆਪਾਂ ਬਣਾਵਾਂਗੇ ਸਾਗ, ਨਾਲ ਬਣਾਵਾਂਗੇ।
ਇਹਦੇ 'ਚ ਨਾ ਇੱਕ ਪਰਾਂਦੇ ਤੇ ਆਹ ਲੈਸ਼ ਲਾਵਾਂਗੇ, ਮਤਲਬ ਕਿ ਉਹਦੇ ਇੱਧਰਲੇ ਸਾਈਡ, ਔਰ ਦੂਸਰੇ ਤੇ ਆ, ਡਿਫਰੈਂਟ ਡਿਫਰੈਂਟ ਲਾਵਾਂਗੇ ਦੋਨਾਂ ਦੇ।
ਔਰ ਆ ਸਾਰਾ ਰਿਮੂਵ ਕਰਾਂਗੇ, ਆ ਕੱਟ ਦਾਂਗੇ।
ਹੂੰ।
ਹਨਾ?
ਇਹਨੂੰ ਲਾ ਕੇ ਬਣੂਗਾ।
ਹਾਂ, ਇਹਨੂੰ ਲਾ ਕੇ ਦੋਨਾਂ ਦੇ ਲਾ ਦਿੰਨੇ ਆ।
ਦੇਖਦੇ ਆ ਸੋਹਣੇ ਸੋਹਣੇ ਬਣਾ ਕੇ ਪਰਾਂਦੇ।
ਹੂੰ, ਦਿਖਾਉਂਦੇ ਆ ਨਾਲ ਤੁਹਾਨੂੰ, ਚਲੋ।
ਨਾਲੇ ਲੋਹੜੀ ਵਾਲੇ ਦਿਨ ਤਾਂ ਸੋਹਣੇ ਸੋਹਣੇ ਬਣ ਕੇ ਪਰਾਂਦੇ ਪਾਵਾਂਗੇ।
ਹਾਂ, ਇਹ ਲੋਹੜੀ ਵਾਸਤੇ ਤਿਆਰ ਕਰਦੇ ਪਏ।
ਦੇਖੋ, ਲੋਹੜੀ ਵਾਸਤੇ ਤਿਆਰ ਕਰਦੇ ਆ।
ਲਓ ਜੀ, ਆਪਣਾ ਇੱਕ ਗੋਲਡਨ, ਇੱਕ ਰੈੱਡ ਫਲਾਵਰ ਤਿਆਰ।
ਬੜੀ ਮਿਹਨਤ ਨਾਲ ਇੱਕ ਹੋਇਆ ਤਿਆਰ ਗੋਲਡਨ, ਤੇ ਇਹਨੂੰ ਹੁਣ ਆਪਾਂ ਟਾਂਕਾ ਲਾਵਾਂਗੇ। ਇਹ ਲੱਗਣੀ ਤਾਂ ਬਹੁਤ ਜ਼ਿਆਦਾ ਮਿਹਨਤ ਆ, ਮਿਹਨਤ ਕਰਕੇ ਫਿਰ ਪਰਾਂਦੇ ਤਿਆਰ ਹੋਣੇ ਆ। ਤੇ ਦੇਖਦੇ ਆ ਕਿੰਨੇ ਕੁ ਸੋਹਣੇ ਲੱਗਦੇ ਆ। ਵੈਸੇ ਆਪਦੇ ਵੱਲੋਂ ਤਾਂ ਅਸੀਂ ਸੋਹਣੇ ਬਣਾਵਾਂਗੇ ਤੇ ਬਾਕੀ ਪਾ ਕੇ ਦੇਖਾਂਗੇ ਕਿੱਦਾਂ ਦੇ ਲੱਗਦੇ ਆ।
ਇੱਕ ਲੇਅਰ ਤਿਆਰ ਕਰਤੀ।
ਕਰਤੀ ਬਈ, ਇਹਦੇ ਤੇ ਤਾਂ ਬੜਾ ਦਿਮਾਗ ਲਾਉਣਾ ਪੈਂਦਾ ਆ। ਬਸ ਤੁਸੀਂ ਕਮੈਂਟਾਂ 'ਚ ਇਹ ਦੱਸਿਓ ਵੀ ਕਿਵੇਂ ਲੱਗੀ। ਪਰਾਂਦੇ ਦੀ ਲੁੱਕ ਬਣਾ ਕੇ ਦਿਖਾਵਾਂਗੇ। ਸਾਡੀ ਮਿਹਨਤ ਹੈਗੀ ਇਹ ਪੂਰੇ ਢਾਈ ਘੰਟਿਆਂ ਦੀ, ਢਾਈ ਤਿੰਨ।
ਲੇਅਰ ਤਿਆਰ ਹੋ ਗਈ ਆਪਣੀ ਪਰਾਂਦੇ ਦੀ। ਕਿੰਨਾ ਸੋਹਣਾ ਲੱਗਦਾ ਪਿਆ। ਮਨਪ੍ਰੀਤ ਨੂੰ ਕਹਿ ਦਿੰਦੇ ਆ, ਆਹ ਆਪਾਂ ਫਲਾਵਰ ਹੈ ਔਰ ਇਹਨੂੰ ਆਪਾਂ ਐਵੇਂ ਗੰਢ ਮਾਰ, ਇਹਦੇ ਉੱਤੇ ਟਾਂਕਾ। ਫਿਰ ਇਸ ਮਸ਼ੀਨ ਨਾਲ ਤਾਂ ਨਹੀਂ, ਫਿਰ ਮੰਮੀ ਕਹਿੰਦੀ ਹੱਥ ਨਾਲ ਹੀ ਲਾ ਦੇ, ਵਧੀਆ ਫਿਨਿਸ਼ਿੰਗ ਆਏਗੀ। ਹੁਣ ਇਹਨੂੰ
ਹੱਥ ਨਾਲ ਸਹੀ ਰਹਿਣਾ, ਫਿਰ ਮਸ਼ੀਨ ਨਾਲ ਔਖਾ ਲੱਗਣਾ।
ਹੁਣ ਹੱਥ ਨਾਲ ਕਰਦੇ ਪਏ ਆ ਜੀ। ਇਹਨੂੰ ਆਪਾਂ ਟਾਂਕਾ ਲਾਤਾ। ਹੁਣ ਇਹਦੇ ਸਾਈਡ ਵਾਲੇ ਕੱਟ ਲੈਂਦੇ ਹਾਂ, ਕੱਟ ਲੈਂਦੇ ਹਾਂ। ਇੱਕ ਆਹ ਫੁੱਲ ਤਿਆਰ ਹੋ ਗਿਆ ਆਪਣਾ।
ਪਰਾਂਦਾ ਆਪਣਾ ਹੋਇਆ ਅੱਧਾ ਤਿਆਰ, ਅੱਧਾ ਤਿਆਰ ਕਰਕੇ ਉਹਨੂੰ ਦਿੱਤਾ ਰੱਖ। ਤੇ ਹੁਣ ਆਪਣਾ ਟਾਈਮ ਹੋ ਗਿਆ ਰੋਟੀ ਸਬਜ਼ੀ ਦਾ, ਤੇ ਆਪਾਂ ਹੁਣ ਰੋਟੀ ਸਬਜ਼ੀ ਕਰਕੇ ਫੇਰ ਆਉਂਦੇ ਆ ਦੁਬਾਰਾ, ਫਿਰ ਉਹਦੀ ਫਾਈਨਲ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਬਣਿਆ।
ਫਿਰ ਆਵਾਂਗੇ।
ਹੁਣ ਠੰਡ ਨਾਲ ਸਿਰ ਖਾ
ਅੰਦਰ ਠੰਡ ਹੈਗੀ ਨਾ।
ਅੰਦਰ ਠੰਡ ਲੱਗੀ ਜਾਂਦੀ ਆ।
ਲਓ, ਹੁਣ ਰੋਟੀ ਸਬਜ਼ੀ ਕਰਕੇ ਫਿਰ ਆਨੇ ਆ। ਸ਼ੂਜ਼ ਵਗੈਰਾ ਮੰਮੀ ਧੋਤੇ ਹੋਏ ਚੁੱਕ ਲਈਏ। ਲਓ ਜੀ, ਅਸੀਂ ਆ ਗਏ ਆਪਦੀ ਜਗ੍ਹਾ ਤੇ।
ਸ਼ਾਮ ਵਾਲੀ ਜਗ੍ਹਾ ਤੇ ਸ਼ਾਮ ਨੂੰ ਇੱਥੇ ਹੀ ਹੋਈਦਾ।
ਬਸ ਨਾ ਉਹਦੇ ਦੋ ਦੋ ਸਾਈਡ ਹੋ ਗਏ, ਇੱਕ ਸਾਈਡ ਰਹਿ ਗਿਆ ਤੇ ਉੱਤੋਂ ਥੋੜਾ ਗੋਟਾ ਲਾਉਣ ਵਾਲਾ ਰਹਿ ਗਿਆ ਪਰਾਂਦੇ ਦੇ।
ਹੂੰ
ਉਹ ਅਸੀਂ ਤਿਆਰ ਕਰਨਾ। ਕੱਲ ਅਸੀਂ ਫੰਕਸ਼ਨ ਲੋਹੜੀ ਦੇ, ਸਪੈਸ਼ਲ ਲੋਹੜੀ ਵਾਸਤੇ ਬਣਾਉਂਦੇ ਪਏ ਹਾਂ।
ਹਾਂ, ਹੋ ਜੂ ਰਾਤ ਨੂੰ ਕਰਕੇ ਇੱਕ ਸੋਵਾਂਗੇ।
ਹਾਂ, ਕਰਕੇ ਸੋਵਾਂਗੇ। ਕੀ ਕਰਨਾ ਹੁਣ, ਫ੍ਰੀ ਤਾਂ ਹੋ ਗਏ।
ਬਸ ਰੋਟੀਆਂ ਲਾ ਕੇ ਫ੍ਰੀ ਆ ਹੁਣ, ਇੱਕ ਇੱਕ ਕਰ ਦਾਂਗੇ।
ਹੋਰ ਜਿੰਨਾ ਚਿਰ ਜਿੰਨਾ ਚਿਰ ਟਾਈਮ ਡੈਡੀ ਆਂਦੇ ਆਣਗੇ, ਉਹਨਾਂ ਟਾਈਮ ਬਣਾ ਲਾਂਗੇ। ਉਹਨਾਂ ਚਿਰ ਬਣ ਵੀ ਜਾਣਾ ਵੈਸੇ ਵੀ, ਕਿਉਂ ਇੱਕ ਸਾਈਡ ਹੀ ਰਹਿ ਗਈ।
ਹਾਂ, ਬਣ ਜਾਣਾ ਸੀ ਵੈਸੇ, ਮੇਰੀ ਤਬੀਅਤ ਖਰਾਬ ਹੋ ਗਈ ਜ਼ਿਆਦੀ, ਤਾਂ ਕਰਕੇ ਨਹੀਂ ਬਣਿਆ। ਘਟ ਗਿਆ ਸੀ, ਹੁਣ ਡਾਕਟਰ ਸੱਦ ਕੇ ਦਵਾਈ ਲਈ ਆ ਤੇ ਹੁਣ
ਅੱਗ ਸੇਕ ਲਓ।
ਨਾ ਦਵਾਈ ਦਵਾਈ ਖਾਧੀ ਹੈ। ਬਸ ਰੋਟੀਆਂ ਪਕਾ ਕੇ ਫਿਰ ਜਾਂਦੇ ਆ ਬਿਸਤਰੇ 'ਚ, ਨਾਲੇ ਉੱਥੇ ਬਣਾ ਲਾਂਗੇ ਬਹਿ ਕੇ।
ਹੂੰ।
ਪਾਰਸਲ ਆਇਆ ਸੀ ਹੁਣੇ, ਡੈਡੀ ਦਾ ਪਾਰਸਲ, ਮੰਮਾ ਖੋਲ੍ਹਦੇ ਪਏ ਨੇ।
ਆਪਣਾ ਮੈਂ ਕਿਹਾ ਪਾ ਕੇ ਦੇਖ ਲਵਾਂ, ਫਿੱਟ ਆ। ਬਹੁਤ ਸੋਹਣੀ ਚੀਜ਼ ਆਈ ਆ, ਮੀਸ਼ੋ ਦੀ ਚੀਜ਼ ਬੜੀ ਪਸੰਦ ਆ ਮੈਨੂੰ। ਆਏ ਆ ਸ਼ੂਜ਼ ਇਹਨਾਂ ਦੇ ਮੀਸ਼ੋ ਤੋਂ। ਤੇ ਰੋਟੀ ਪਾਣੀ ਆਪਾਂ ਲਿਆ ਬਣਾ, ਸਾਰਾ ਕੰਮ ਨਿਬੜ ਗਿਆ ਵਾ। ਹੁਣ ਅੱਜ ਥੱਕ ਗਏ ਆ। ਇਹਦੀ ਪਰਾਂਦਿਆਂ ਦੀ ਫਾਈਨਲ ਲੁੱਕ ਤੁਹਾਨੂੰ ਕੱਲ ਦਿਖਾਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ YouTube family.